ਮਾਸੀ ਜੀ, ਮੈਂ ਦਵਿੰਦਰ ਵੱਲੋਂ ਹੋਵਾਂ ਮਾੜਾ ਜਿਹਾ।
ਤੇ ਤੂੰ ਕੀ ਲੈਣ ਜਾਣਾ ਹੁਣ?
ਹੁਣ ਲੈਣ ਤੇ ਕੁਛ ਨਹੀਂ ਜਾਣਾ। ਉਹ ਕਹਿੰਦੀ ਸੀ ਵੀ ਮੇਰੇ ਘਰ ਦੇ ਕਹਿੰਦੇ ਆ ਵੀ ਆਪ ਤੇ ਤੂੰ ਤੁਰੀ ਰਹਿਨੀ ਆ ਤੇ ਸੁੱਖ ਕਦੇ ਨਹੀਂ ਆਉਂਦੀ, ਤੇ ਮੈਂ ਕਿਹਾ ਮੈਂ ਵੀ ਘੜੀ ਕੋ ਹੋਵਾਂ।
ਚੱਲ ਜਾ ਹੋਇਆ, ਛੇਤੀ ਮੋੜ ਆਈ। ਨਾਲੇ ਮੇਰੀ ਗੱਲ ਸੁਣ ਸੁੱਖ, ਉਹਦੀ ਭਰਜਾਈ ਨੂੰ ਆਖੀ ਮੇਰੀ ਗੱਲ ਸੁਣ ਜੀ।
ਠੀਕ ਆ, ਕਹਿ ਦਾਂਗੀ।
ਆਹੋ। ਦਹੀਂ ਦੇ ਪਕੌੜੇ ਪਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੈਠੇ?
ਹਾਂ, ਬੈਠੀ ਆ।
ਦਵਿੰਦਰ?
ਦਵਿੰਦਰ ਇੱਥੇ ਅੰਦਰ ਹੀ ਆ। ਤੇ ਹੋਰ ਸੁਣਾ, ਮੰਮੀ ਠੀਕ ਠਾਕ ਆ?
ਮੰਮੀ ਠੀਕ ਆ।
ਹੋਰ ਪਰਿਵਾਰ?
ਸਭ ਵਧੀਆ ਵਧੀਆ।
ਹਾਂ।
ਭਾਬੀ ਜੀ ਵੀ ਅੰਦਰ ਹੈ?
ਭਾਬੀ ਜੀ ਵੀ ਅੰਦਰ ਹੀ ਆ।
ਅੱਛਾ। ਲੈ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਸੁੱਖ, ਠੀਕ ਠਾਕ ਆ?
ਬਸ ਵਧੀਆ ਵਧੀਆ। ਸਵੇਰੇ ਸਵੇਰੇ ਦਵਾਈ ਕੱਢਤੀ?
ਚਲੋ, ਕੱਪੜੇ ਧੁੱਪ ਤੇ ਲੱਗਦੀ ਨਹੀਂ ਆ, ਧੋਣੇ ਤੇ ਪੈਂਦੇ ਹੀ ਆ। ਹੋਰ ਸੁਣਾ, ਮੰਮੀ ਠੀਕ ਆ?
ਚਲੋ ਵਧੀਆ। ਮੰਮੀ ਠੀਕ ਆ।
ਇੱਥੇ ਕਿ ਚੱਲ ਗਏ ਆ?
ਇੱਥੇ ਹੀ ਅਜੇ।
ਤੂੰ ਤੇ ਆਈ ਨਹੀਂ ਕਿੰਨੇ ਦਿਨ ਦੀ, ਤੈਨੂੰ ਗੱਲ ਕਹਿਣ ਨਹੀਂ ਮੈਂ ਸਹੇਲੀ ਆਪਣੀ ਨੂੰ ਲਾਇਆ ਕਰ ਕਿਤੇ।
ਅੱਛਾ ਅੱਛਾ।
ਦਵਿੰਦਰ,
ਹਾਂਜੀ ਭਾਬੀ।
ਸੁੱਖ ਆਈ।
ਲੈ ਆ ਕਿੱਦਾਂ ਮਾਰ ਲਿਆ ਹੈ।
ਹਾਂ ਹਾਂ, ਚੱਲ
ਤੇ ਇਹਦਾ ਇਹਦਾ ਕਰਕੇ ਭਾਬੀ ਜੀ ਮੇਰਾ ਵੀ ਜੀ ਲੱਗਾ ਰਹਿੰਦਾ ਵਾ।
ਚੱਲ ਵਧੀਆ ਗੱਲ ਆ।
ਹਾਂ,
ਚੱਲ ਬੈਠੋ ਤੁਸੀਂ ਅੰਦਰ, ਮਾਰੋ ਗੱਪਾਂ, ਮੈਂ ਚਾਹ ਬਣਾਵਾਂ ਨਾ।
ਆ ਜਾ। ਹੋਰ ਸੁਣਾ, ਮੰਮੀ ਠੀਕ ਠਾਕ ਆ?
ਵਧੀਆ ਵਧੀਆ।
ਠੰਡ ਹੋ ਗਈ ਹਨਾ?
ਠੰਡ ਆ, ਸੀਤ ਜਿਹਾ ਹੋ ਗਿਆ, ਦੋ ਤਿੰਨ ਦਿਨ ਹੋਏ ਸਗੋਂ ਦਿਨ ਹੀ ਨੀ ਲੱਗਣ ਡਿਆ।
ਹੂੰ, ਬਹਿ ਜਾ। ਹੋਰ ਆਂਟੀ ਕੀ ਕਰਦੇ ਸੀ?
ਬਸ ਕੁਛ ਵੀ ਨਹੀਂ, ਵਿਹਲੇ ਕੰਮ ਕਰ ਲਿਆ ਝੱਟ।
ਅੱਛਾ, ਤੇ ਅੱਛਾ, ਮੰਮੀ ਰਹੂਗੀ ਅਜੇ?
ਨਹੀਂ, ਮੰਮੀ ਨੇ ਚੱਲ ਜਾਣਾ ਹੁਣ, ਅਸੀਂ ਰਵਾਂਗੇ।
ਅੱਛਾ ਅੱਛਾ, ਚੱਲ ਵਧੀਆ ਵਾ ਨਾ।
ਕਰਾਈਏ ਸਾਰਾ ਦਿਨ, ਮੈਂ ਕਹਿੰਦੀ ਸਿਆਲ ਦੀਆਂ ਛੁੱਟੀਆਂ ਕੱਟ ਕੇ ਜਾਈਏ।
ਨਹੀਂ ਨਹੀਂ, ਮੈਂ ਤੇ ਕਹਿਣ ਡਈ ਆ ਚਲੋ ਰਹੋ, ਆਂਟੀ ਨੂੰ ਵੀ ਬੜਾ ਵਿਚਾਰੀ ਨੂੰ ਚਲੋ ਤੁਹਾਡਾ ਆਸਰਾ ਵਾ। ਉਹ ਤਾਂ ਵਿਚਾਰੇ ਇਕੱਲੇ ਬੈਠੇ ਰਹਿੰਦੇ ਸੀ ਬੂਹੇ ਗਾੜੀ, ਕਿਸੇ ਵੇਲੇ ਅਸੀਂ ਜਾਂਦੇ ਹੁੰਦੇ ਹਾਂ, ਤੈਨੂੰ ਵੀ ਪਤਾ ਘਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਹਨਾ।
ਆਹੋ, ਇਹ ਤੇ ਹੈ ਹੀ।
ਆਹੋ, ਤੇ ਚਲ ਉਹਨਾਂ ਦਾ ਵੀ ਜੀਅ ਲੱਗਾ ਰਹੂਗਾ ਹਨਾ। ਤੇ ਅੱਛਾ, ਜੋਬਨ ਇੱਥੇ ਰਹੂਗਾ ਜੇ ਤੂੰ ਵੀ?
ਆਹੋ, ਮੈਂ ਤੇ ਵੀਰ ਤੇ ਇੱਥੇ ਹੀ ਆ ਜੇ। ਆਹੋ, ਰਹਿਣ ਵੀ ਰਹਿਣਗੇ। ਮਾਸੀ ਨੇ ਨਹੀਂ ਜਾਣ ਦਿੱਤਾ, ਕਹਿਣ ਡੇ ਵੀ ਇਦਾਂ ਵੀ ਤੇ ਪੈਲੀ ਠੇਕੇ ਤੇ ਦਿੱਤੀ ਆ ਤੇ ਮੇਰੇ ਕੋਲ ਹੀ ਰਹਿ, ਨਾਲੇ ਮਾਸੀ ਇਕੱਲੀ ਆ।
ਹੂੰ।
ਤੇ ਮੈਂ ਚੱਲ ਕੋਈ ਗੱਲ ਨਹੀਂ, ਰਹਿ ਲੈਣਗੇ ਥੋੜਾ ਟਾਈਮ, ਵੀ ਘਰੇ ਰਹਿਣਾ ਵਾ।
ਅੱਛਾ। ਹੂੰ, ਆਹੋ, ਉੱਥੇ ਵੀ ਨਹੀਂ ਸਰਦਾ ਹੋਣਾ ਤੁਹਾਡਾ ਕਿ ਹਨਾ, ਮੁਸ਼ਕਲ ਹੀ ਆ ਦਰਵਾਜ਼ੇ ਬੰਦ ਕਰਨੇ ਕੋਠੀਆਂ ਦੇ।
ਨਹੀਂ, ਮੰਮੀ ਚਲ ਗਏ ਆ, ਚੱਲ ਅੱਜ ਚੱਲ ਜਾਣਾ।
ਆ ਆ ਚੱਲ ਜਾਣਾ ਵਾ?
ਹੂੰ, ਤਾਂ ਕਰਕੇ।
ਅੱਛਾ ਅੱਛਾ। ਤੇ ਹੋਰ ਠੀਕ ਠਾਕ ਆ।
ਹੋਰ ਜਾਣਾ ਨਹੀਂ ਸਿਲਾਈ ਤੇ ਕੱਲ ਨੂੰ?
ਹਾਂ, ਜਾਣਾ ਵਾ। ਤੇ ਉਹ
ਤੁਹਾਡੀ ਭਰਜਾਈ ਦਾ ਸੁਭਾਅ ਕਿੰਨਾ ਚੰਗਾ ਹੈ ਨਾ।
ਹਾਏ ਸੁੱਖ, ਬਹੁਤ ਹੀ ਜ਼ਿਆਦਾ। ਮੈਂ ਨਹੀਂ ਆ ਜਿੱਦਾਂ ਮੈਨੂੰ ਵੇਖ ਉਥੋਂ ਠੇਸ ਹੀ ਲੱਗੀ ਇੱਕ ਹਿਸਾਬ ਦੀ ਹਨਾ, ਮਤਲਬ ਤੂਮਤ ਚ ਲੱਗਣ ਵਾਲੀ ਗੱਲ ਹੋ ਗਈ ਆ ਹਨਾ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ, ਜੋ ਲਿਖਿਆ ਕਰਮਾਂ 'ਚ।
ਵੀ ਚਲੋ ਜਿੰਨਾ ਚਿਰ ਤੇ ਪਰ ਨਾ ਵੇਖ ਲਾ ਉਹਨੇ ਮਨੇਰੇ ਆਵਾਜ਼ ਨਹੀਂ ਮਾਰਨੀ, ਪਰ ਫਿਰ ਮੈਨੂੰ ਇਹ ਹੁੰਦਾ ਵਾ ਵੀ ਚੱਲ ਇਹ ਵੀ ਤੇ ਕਿਸੇ ਦੀ ਧੀ ਆ ਹਨਾ, ਵੀ ਸਾਰਾ ਦਿਨ ਲੱਗੀ ਰਹਿੰਦੀ ਆ, ਬਹੁਤ ਹੀ ਜ਼ਿਆਦਾ ਕਰਦੀ ਆ। ਮਾਲਕ ਹਰ ਇੱਕ ਨੂੰ ਇੱਦਾਂ ਦੀ ਭਰਜਾਈ ਦੇਵੇ ਜਿੱਦਾਂ ਦੀਆਂ ਮੇਰੀਆਂ ਵਾ।
ਤੇ ਹੋਰ?
ਹੋਰ ਵਧੀਆ ਵਾ, ਬਾਕੀ ਤੇ ਸਭ ਠੀਕ ਆ, ਪਰ ਤੁਹਾਡੇ ਵੱਲ ਵੇਖ ਕੇ ਮੈਨੂੰ ਬੜਾ ਤਰਸ ਜਿਹਾ ਆਉਂਦਾ ਹੈ। ਮੇਰੀ ਗੱਲ ਸੁਣ, ਤੁਹਾਡੇ ਘਰਦਿਆਂ ਨੇ ਮੁੜ ਕੇ ਕਦੇ ਵੇਖਿਆ ਨਹੀਂ ਵੀ ਦੋਹਰੇ ਰਿਸ਼ਤਾ ਰੁਸ਼ਤਾ ਕਰਦੀ ਹੈ ਕਿਤੇ?
ਉਹ ਘਰ ਦੇ ਤੇ ਕਹਿੰਦੇ ਆ, ਪਰ ਮੇਰਾ ਹੀ ਨਹੀਂ ਮਨ ਮੰਨਦਾ। ਮੇਰਾ ਮਨ ਹੀ ਏਡਾ ਪੱਥਰ ਹੋ ਗਿਆ ਵਾ ਨਾ ਵੀ ਪਤਾ ਨਹੀਂ ਇਹ ਕੰਮ ਵੱਲ ਨੂੰ ਜਾਣ ਨੂੰ ਜੀਅ ਨਹੀਂ ਕਰਦਾ। ਜੇ ਰੱਬ ਨੇ ਉਹਨੂੰ ਨਹੀਂ ਰਹਿਣ ਦਿੱਤਾ ਤੇ ਕੀ ਪਤਾ ਹੁਣ ਮੈਨੂੰ ਦੂਜੇ ਜਾਂ ਜਾ ਕੇ ਸੁੱਖ ਆਉਣਾ ਕਿ ਨਹੀਂ।
ਐਵੇਂ ਨਹੀਂ ਸੋਚੀਦਾ ਹੁੰਦਾ, ਸਾਰੀ ਜ਼ਿੰਦਗੀ ਇੱਦਾਂ ਕਿੱਦਾਂ ਨਿਕਲਣੀ ਆ। ਮੈਂ ਤਾਂ ਕਹਿੰਦੀ ਆ ਆਪਣਾ ਗਾਂਹ ਦਾ ਸੋਚੋ ਸਗੋਂ, ਇੱਕ ਵਾਰੀ ਰਿਸ਼ਤਾ ਕਰ ਲਓ, ਵਧੀਆ ਵਾ ਯਾਰ, ਬੜੀ ਲੰਮੀ ਜ਼ਿੰਦਗੀ ਆ, ਐਦਾਂ ਵੀ ਤੇ ਨਹੀਂ ਲੰਘਣੀ।
ਉਹ ਸੁੱਖ ਮੈਂ ਮੰਨਦੀ ਤੇਰੀਆਂ ਗੱਲਾਂ, ਤੂੰ ਤੇ ਆਂਦੀ ਆ ਕਰਾ ਲਾ, ਪਰ ਪਤਾ ਨਹੀਂ ਮੇਰਾ ਨਾ ਮਨ ਜਿਹਾ ਹੀ ਚੁੱਕਿਆ ਗਿਆ ਵਾ। ਚਲੋ
ਮਨ ਨੂੰ ਸਮਝਾਉਣਾ ਵੀ ਪੈਂਦਾ ਵਾ, ਸਾਰੀ ਜ਼ਿੰਦਗੀ ਇੱਦਾਂ ਨਹੀਂ ਲੰਘਦੀ। ਭਾਵੇਂ ਤੁਹਾਡੀ ਭਰਜਾਈ ਬਹੁਤ ਚੰਗੀ ਆ ਅੱਜ, ਪਰ ਫਿਰ ਵੀ ਇੱਥੇ ਰਿਆਂ ਤਾਂ ਨਹੀਂ ਸਾਰੀ ਉਮਰ ਲੰਘਣੀ ਨਾ। ਆਪਣਾ ਘਰ ਆਪਣਾ ਹੀ ਹੁੰਦਾ, ਭਾਵੇਂ ਚੰਗਾ ਹੋਵੇ ਤੇ ਭਾਵੇਂ ਮਾੜਾ ਹੋਵੇ, ਜੀਵਨ ਸਾਥੀ ਨਾਲ ਉਮਰ ਲੰਘ ਹੀ ਜਾਂਦੀ ਹੁੰਦੀ ਆ।
ਚੱਲ ਉਹ ਚੱਲ ਸੁੱਖ, ਇਹ ਗੱਲਾਂ ਛੱਡ, ਜਦੋਂ ਉਹਨੇ ਨੀ ਆਹ ਗੱਲਾਂ ਨਾ ਕਰਿਆ ਕਰ, ਮੈਨੂੰ ਮਾਸਾ ਨਹੀਂ ਚੰਗਾ ਲੱਗਦਾ। ਤੂੰ ਆਪਣਾ ਸੁਣਾ।
ਜੇ ਮੈਂ ਨਹੀਂ ਕਰਨੀਆਂ ਤੇ ਫਿਰ ਕਿਹਦੇ ਨਾਲ ਕਰਨੀਆਂ? ਹੂੰ
ਹੋ ਮੈਂ ਮੰਨਦੀ ਆ ਮੇਰੀ ਸਹੇਲੀ ਆ ਤੂੰ, ਤੈਨੂੰ ਮੇਰੇ ਵੱਲ ਵੇਖ ਕੇ ਦੁੱਖ ਆਉਂਦਾ ਵਾ ਵੀ ਤੇ ਇਸ ਵੇਲੇ ਕੀ ਬੀਤਣ ਡਈ ਆ। ਉਹ ਚੱਲ ਕੋਈ ਨਹੀਂ, ਤੂੰ ਸੁਣਾ, ਮੇਰੀ ਗੱਲ ਸੁਣ।
ਤੁਸੀਂ ਭਾਵੇਂ ਨਹੀਂ ਸੋਚਣਾ, ਹੁਣ ਮੈਂ ਇਸ ਗੱਲ ਬਾਰੇ ਸੋਚ ਕੇ ਹੀ ਰਹਿਣਾ ਵਾ, ਮੈਂ ਕਿਤੇ ਨਾ ਕਿਤੇ ਰਿਸ਼ਤਾ ਕਰਵਾਉਣਾ ਹੀ ਕਰਵਾਉਣਾ ਵਾ।
ਅੱਛਾ ਤੂੰ ਮੇਰੀ ਵਿਚੋਲਣ ਬਣੇਗੀ?
ਹੋਰ
ਉਹ ਨਹੀਂ ਬਾਬਾ, ਏਦਾਂ ਦਾ ਨਾ ਸੋਚ ਕੁਛ ਵੀ। ਮੇਰੀ ਗੱਲ ਸੁਣ, ਤੇ ਹੁਣ ਉਹ ਸੂਟ ਉਹ ਸੀ ਲਏ ਮੰਮੀ ਹੁਣਾਂ ਵਾਲੇ ਜਿਹੜੇ ਆ ਸਿਲਾਈ ਚ ਆਏ?
ਹਾਂ ਮੈਂ ਤਾਂ ਸੀ ਲੈ।
ਚੱਲ ਵਧੀਆ, ਵੇਖ ਲਾ ਹੁਣ ਜਾਨੀਆਂ ਵਾ ਨਾ ਤੇ ਹੱਥ ਸਿੱਧੇ ਹੋ ਗਏ ਆ। ਚਲੋ ਕਿਤੇ ਕੰਮ ਕੁੰਮ ਬੰਦਾ ਆਪਣਾ ਸਿਲਾਈ ਖੋਲ ਲੈਂਦਾ, ਦੁਕਾਨ ਖੋਲ ਲੈਂਦਾ ਵਾ, ਤੇ ਤੈਨੂੰ ਪਤਾ ਅੱਜ ਕੱਲ੍ਹ ਸਵਾਈ ਹੈ ਹੀ ਬੜੀ ਹੈ ਨਾ।
ਆਹ ਸਵਾਈ ਬੜੀ ਵਾਕਈ।
ਆਹੋ ਤੇ ਬਹਿ, ਮੈਂ ਚਾਹ ਬਣਾਵਾਂ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ।
ਹੂੰ ਬਹਿ ਜਾਓ ਭਾਬੀ ਤੁਸੀਂ ਵੀ।
ਨਹੀਂ, ਮੈਂ ਕੰਮ ਵੇਖਣਾ ਥੋੜਾ ਜਿਹਾ, ਤੁਸੀਂ ਮਾਰੋ ਗੱਪਾਂ।
ਹੂੰ
ਸੁੱਖ
ਬਹਿ ਜਾਓ, ਕੰਮ ਹੀ ਕਰਨਾ ਸਾਰਾ ਦਿਨ। ਭਾਬੀ ਜੀ, ਮਾਸੀ ਜੀ ਬੁਲਾਉਣ ਡੇ ਸੀ, ਕਹਿਣ ਡੇ ਸੀ ਵੀ ਘਰ ਆਇਓ।
ਮੈਨੂੰ
ਆਹੋ, ਕਹਿਣ ਡੇ ਸੀ ਕੋਈ ਗੱਲ ਕਰਨੀ ਘਰੇ।
ਚੱਲ ਕੋਈ ਨਹੀਂ, ਨਨਾਣ ਭਰਜਾਈ ਆਵਾਂਗੇ, ਤੂੰ ਜਾ, ਅਸੀਂ ਆ ਜਾਂਗੇ।
ਕੰਮ ਹੀ ਕੋਈ?
ਹਾਏ ਵੇਖ ਲੋ ਕੀ ਕਹਿਣ ਦੀ ਇਹਦੀ, ਤੂੰ ਜਾ, ਰਹਿਣ ਦੋ, ਚਾਹ ਰਹਿਣ ਦਿੰਨੀ ਆ।
ਨਹੀਂ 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 ਨਹੀਂ, ਚਾਹ ਪੀ ਕੇ ਜਾ, ਮਜ਼ਾਕ ਕਰਦੀ। ਪਤਾ ਕੀ ਮੈਂ ਵੇਖ ਭਾਬੀ ਹੁਣ ਸੁੱਖ ਆਈ, ਮੇਰਾ ਬੜਾ ਜਾਣ ਨੂੰ ਜੀ ਕਰਦਾ, ਸਹੇਲੀ ਹੈ ਨਾ, ਗੱਪਾਂ ਗੁੱਪਾਂ ਮਾਰ ਲੈਂਦੀ, ਉਹਦਾ ਮੇਰਾ ਵੀ ਨੀ ਟਾਈਮ ਪਾਸ ਹੁੰਦਾ।
ਚੱਲ ਕੋਈ ਵਿਹਲੀ ਹੋ ਕੇ ਆਉਣੀ ਮੈਂ।
ਵੇਖ ਲਓ, ਆਉਣੀ ਨਹੀਂ, ਆਵਾਂਗੇ ਦੋਵੇਂ ਜਾਵਾਂਗੇ।
ਠੀਕ ਹੈ,
ਸੁੱਖ ਮੰਮੀ ਆਉਣੀ, ਚਾਹ ਫੜ ਲਾ ਪੀ ਲਾ।
ਠੀਕ ਹੈ,
ਭਾਬੀ ਚਾਹ ਬੜੀ ਸਵਾਦ ਬਣਾਉਂਦੇ ਆ।
ਠੀਕ ਹੈ।
ਹੂੰ ਹੋਰ ਮੈਂ ਘੱਟ ਹੀ ਬਣਾਉਣੀ ਆ, ਜਦ ਵੀਰ ਉਹਨਾਂ ਦੇ ਹੱਥ ਦੀ ਪਸੰਦ ਕਰਦੇ ਆ, ਆਂਦੇ ਤੂੰ ਅਦਕਰ ਉਧਰ ਪਾ ਦਿੰਨੀ ਆ।
ਤੁਸੀਂ ਨਹੀਂ ਬਣਾਉਂਦੇ? ਮੈਂ ਤਾਂ ਕਹਿਣੀ ਚਾਹ ਪੀ ਤੇ ਚੱਲੀਏ ਹੁਣੇ, ਭਾਬੀ ਆਪੇ ਬਾਅਦ ਚ ਆ ਜਾਣਗੇ, ਉਹਨੇ ਚਿਰ ਗੱਪਾਂ ਗੁੱਪਾਂ ਮਾਰਾਂਗੇ।
ਹੂੰ ਆਹੋ ਚੱਲ ਚੱਲਦੇ ਆ, ਕੋਈ ਨਹੀਂ, ਮੰਮੀ ਨੂੰ ਪੁੱਛ ਲੈਣੀ, ਮੰਮੀ ਬਾਹਰ ਹੀ ਬੈਠੇ ਆ।
ਆਹ ਬਾਰੇ ਬੇਟੇ ਮੰਮੀ।
ਆਹੋ ਕੋਈ ਨਹੀਂ। ਨਹੀਂ ਮੈਂ ਤਾਂ ਸੌ ਲੈ ਲੈਣ ਲੱਗੀ ਉੱਪਰ ਉੱਪਰ ਲਾ, ਮੁੜ ਕੇ ਮਰੇਂਗੀ। ਮੰਮੀ ਮੈਂ ਮੜਾ ਸੁੱਖ ਘਰ ਚੱਲੀ ਆ।
ਜਾ ਹੋਇਆ ਹੋਇਆ,
ਹੈਂ ਆਉਣ ਜਾਣੀ ਕਰਨਾ ਵਾ, ਵੀਰ ਨਾ ਗੁੱਸੇ ਹੋਵੇ।
ਬਹੁਤਾ ਚਿਰ ਨਾ ਲਾਵੀਂ।
ਭਾਬੀ ਨੂੰ ਵੀ ਬੁਲਾਇਆ ਨਾ, ਉਹਨੇ ਵੀ ਆ ਜਾਣਾ ਮਗਰੇ।
ਮੈਂ ਬਹੁਤਾ ਚਿਰ ਨਾ ਲਾਵੀਂ, ਫਿਰ ਵੀਰ ਤੇਰਾ ਆ ਜਾਊਗਾ ਘਰ।
ਨਹੀਂ ਨਹੀਂ ਬਸ ਆਉਣ ਜਾਣੀ ਕਰਨਾ। ਠੀਕ ਆ।
ਬੜੇ ਗਾਣੇ ਲਾਏ ਆ ਸਵੇਰੇ।
ਬਸ ਇੱਧਰ ਵਿਹਲੇ ਮੈਂ ਗਾਣੇ ਲਾ ਲਈਏ।
ਕਿੱਥੇ ਗਏ ਮੰਮੀ ਹੋਣੀ?
ਅੰਦਰ ਹੀ।
ਆ ਗਈਆਂ ਜੇ?
ਹਾਂ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਆਖਣ ਡਈ ਮੇਰਾ ਜੀ ਕਰਨ ਡਿਆ, ਮੈਂ ਕਿਹਾ ਜਾ ਮਿਲਿਆ।
ਚਲੋ ਵਧੀਆ ਕਿ ਹੁਣ ਸਹੇਲੀਆਂ ਸਹੇਲੀਆਂ ਹਾਂ, ਚਲੋ ਮੈਂ ਵੀ।
ਤੇ ਉਹ ਦਿੱਤਾ ਹੈ ਪ੍ਰੀਤ ਨੂੰ ਮੇਰਾ ਸੁਨਾ?
ਆ ਕਹਿਣ ਡਏ ਉਹਨੀ ਘੜੀ ਕੁ ਤੱਕ।
ਠੀਕ।
ਹਾਂਜੀ, ਕੀ ਕਰਨ ਲੱਗੇ ਮਾਸੀ?
ਚੱਲ ਮੈਂ ਚਾਹ ਘੁੱਟ ਧਰਾਂ।
ਹਾਏ ਹਾਏ, ਨਹੀਂ ਮਾਂ,
ਚਾਹ ਸਾਡੇ ਲਈ ਨਾ ਬਣਾਇਓ।
ਹਾਂ ਹਾਂ
ਚਾਹ ਨੀ ਆਂਟੀ ਪੀਣੀ, ਹੁਣੇ ਭਾਬੀ ਜੀ ਨੇ ਬਣਾ ਲਈ, ਸੁੱਕ ਗਈ ਸੀ ਨਾ ਚਾਹ, ਤਿੰਨ ਚਾਰ ਵਾਰੀ ਹੋ ਗਈ ਸਵੇਰ ਦੀ, ਇੰਨੀ ਵੀ ਚਾਹ ਕਿਹੜੀ ਚੰਗੀ ਆ। ਰਹਿਣ ਦੋ ਕੋਈ ਨਾ।
ਮੰਮੀ ਕਿੱਧਰ ਗਏ ਆ?
ਮੰਮੀ ਬਾਹਰ ਗਏ ਆ।
ਅੱਛਾ, ਬਾਹਰ ਨੂੰ ਗਏ। ਆ ਜਾਓ।
ਚੱਲ।
ਹਮ।
ਕਿੱਥੇ ਚੱਲੀ ਆ?
ਉਹ ਸਾਹਮਣੇ ਘਰ ਆਂਟੀ ਨੀ, ਉਹਨਾਂ ਸੁਨੇਹਾ ਭੇਜਿਆ ਵੀ ਮੇਰੀ ਗੱਲ ਸੁਣ ਜਾਣ, ਹੋ ਕੇ ਆਉਣੀ ਆ।
ਮੈਂ ਰੋਟੀ ਖਾਣੀ ਸੀ। ਦਵਿੰਦਰ ਕਿੱਥੇ? ਦਵਿੰਦਰ ਕੋ ਖਾ ਲੈਣਾ ਚੱਲ ਮੈਂ।
ਦਵਿੰਦਰ ਵੀ ਉੱਧਰ ਗਈ ਸੀ।
ਦਵਿੰਦਰ ਕੀ ਲੈਣ ਗਈ ਉਧਰ?
ਉਹ ਸੁੱਖ ਆਈ ਸੀ ਨਾ ਤੇ ਉਹਦੇ ਨਾਲ ਗਈ ਸੀ, ਕਹਿੰਦੀ ਛੱਡ ਵਾ ਉਹਨੂੰ।
ਹਾਂ, ਅੱਛਾ, ਕਦੀ ਉਹ ਇਹਨੂੰ ਛੱਡ ਜੇ, ਕਦੀ ਇਹ ਉਹ ਇਹਨੂੰ ਛੱਡ ਜੇ, ਉਧਰ ਉਧਰ ਤੁਰਿਆ ਰਹੋ। ਰਾਵਾਂ ਖੜੇ ਚੰਗੇ ਲੱਗਦੇ ਆ ਕੁੜੀਆਂ?
ਐਵੇਂ ਨਾ, ਮੇਰੀ ਗੱਲ ਸੁਣੋ, ਐਵੇਂ ਨਾ ਗੁੱਸਾ ਕਰਿਆ ਕਰੋ। ਇਹੋ ਤੇ ਉਮਰ ਵਾ, ਇੱਕੋ ਜਿਹੀਆਂ ਵਾ। ਨਾਲੇ ਪ੍ਰਾਹੁਣੀ ਆਈ, ਕੀ ਕਵੇ, ਕੁੜੀ ਆਈ ਸੀ ਇੱਥੇ ਤੇ ਉਹਦੇ ਨਾਲ ਚਲ ਗਈ ਘੜੀ। ਕੋਈ ਨੀ, ਉਹ ਚੱਲਿਆ ਤੇ ਬਗਾਨੇ ਥਾਂ ਨੀ ਗਈ।
ਮੈਨੂੰ ਨੀ ਇਹੋ ਜਿਹਾ ਕੰਮ ਚੰਗਾ ਲੱਗਦਾ, ਦੱਸਦੀ ਉਹਨੂੰ।
ਚਲ ਮੈਂ ਆਉਣੀ, ਗੱਲ ਸੁਣਵਾ।
ਆ ਠੀਕ ਹੈ।
ਆਂਟੀ ਜੀ
ਪ੍ਰੀਤ ਇੱਧਰ ਅੰਦਰ ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਧੀ ਨੂੰ ਸੁਣਾ ਘੱਲਿਆ ਸੀ, ਆ ਹੀ ਗਈ ਵੇਖ ਲੈ।
ਹੋਰ ਸੁਣਾਓ, ਠੀਕ ਠਾਕ ਆ?
ਹਾਂ ਠੀਕ ਠਾਕ।
ਠੰਡ ਹੀ ਬੜੀ ਕੀਤੀ ਤੁਸੀਂ ਤੇ।
ਕੀ ਕਰੀਏ, ਮੈਂ ਤਾਂ ਤਾਂਹੀਓ ਜੁਲੇ ਚੋਂ ਨਿਕਲਣੇ ਡਈ।
ਅੱਛਾ, ਤੇ ਉਹ ਕਿੱਥੇ ਬੈਠੀਆਂ ਭੈਣ ਜੀਆਂ?
ਉਹ ਇੱਥੇ ਬਾਹਰ ਹੀ ਹੋਣੀਆਂ ਕਿਤੇ, ਦਿਖਿਆ ਨੀ ਕਿਤੇ?
ਅੱਛਾ, ਨਹੀਂ ਅੰਦਰੇ ਹੋਣੀਆਂ, ਬਾਹਰ ਹੈ ਨਹੀਂ ਕਿਤੇ ਵੀ ਵਿਹੜੇ 'ਚ।
ਉਧਰ ਹੋਣੀਆਂ ਫਿਰ ਪਰ।
ਹੋਰ ਸੁਣਾਓ, ਸਿਹਤਾਂ ਠੀਕ ਆ?
ਹਾਂ ਠੀਕ ਠਾਕ, ਤੁਸੀਂ ਦੱਸੋ।
ਮਾਸੀ ਜੀ ਆਏ ਸੀ ਗੋਬਿੰਦਪੁਰਾ, ਸਾਡੇ ਘਰ ਆਏ ਨਹੀਂ, ਮੈਂ ਉਡੀਕਦੀ ਰਹੀ।
ਉਹ ਆਂਦੀ ਤਾਂ ਰਹੀ ਆ, ਜਾਨੀ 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 ਆ।
ਹੂੰ।
ਇੱਕ ਉਹ ਮਿੰਦੋ ਲੈ ਜਾਂਦੀ ਉਹਨੂੰ, ਇਹ ਪਿਛਲੀ ਮੇਰੀ ਇਹ ਸਾਂਝ ਵਧਣਾ ਹੈਂ, ਉਹ ਨੀ ਕਹਿਣਾ ਛੱਡਦੀ ਇਹਦਾ।
ਅੱਛਾ,
ਅੱਜ ਵੀ ਸਵੇਰ ਦੀ ਮਿੰਦੋ ਵੱਲ ਗਈ
ਚਲ ਕੋਈ ਗੱਲ ਨਹੀਂ, ਆਉਣਗੇ ਤੇ ਸਾਡੇ ਘਰ ਵੀ ਭੇਜਿਓ। ਮੇਰੇ ਵੱਲ ਕਿਉਂ ਵੀ ਯਾਦ ਕਰਦੀ ਸੀ।
ਆ। ਉਧਰੋਂ ਤੇ ਆ ਜੇ, ਉਧਰੋਂ ਤੇ ਨਿਕਲਦੀ ਨਹੀਂ, ਪਤਾ ਨਹੀਂ ਉਹਨੇ ਕੀ ਇਹਦੇ ਸਿਰ ਧੂਲਿਆ ਵਾ।
ਪਤਾ ਕੀ ਆ, ਜਦੋਂ ਹਾਨ ਪਰਵਾਨ ਇੱਕੋ ਜਿਹੇ ਹੋਏ ਸੀ ਨਾ, ਤੇ ਫਿਰ ਬਹਿਣ ਖਲੋਣ ਨੂੰ ਜੀ ਕਰਦਾ, ਅਗਲੀਆਂ ਪਿਛਲੀਆਂ ਯਾਦਾਂ ਤਾਜ਼ੀਆਂ ਕਰੀਏ।
ਉਹ ਵੀ ਬੜਾ ਕਰਦੀ ਇਹਦੇ ਨਾਲ ਤੇ ਇਹ ਵੀ ਇਹ ਤਾਂ ਆਉਂਦੀ ਮੈਨੂੰ ਪੁੱਛਣ ਡੈ ਪਈ ਸੀ, ਮਿੰਦੋ ਨੀ ਇਹਨੂੰ ਆਈ, ਉਹ ਉਹਦੇ ਨਾਲ ਇੱਧਰ ਸਾਗ ਤੋੜਨਾ ਸੀ ਤੇ ਉਹਦੇ ਨਾਲ ਹੀ ਚੱਲ ਗਈ।
ਹੂੰ, ਤਾਂ ਹੀ ਫਿਰ ਤੇ।
ਨਾ ਕੋਈ ਨੀ ਘੱਲੂਗੀ ਤੁਹਾਡੇ ਘਰ ਵੀ।
ਚਲੋ, ਤੇ ਸੁੱਖ ਸੁਣਾ ਦੇਣ ਦੀ ਸੀ ਵੀ ਕੰਮ ਹੀ ਕੋਈ?
ਆਹੋ ਸੁਣਾ ਹੀ ਤੇ ਘੱਲਿਆ।
ਅੱਛਾ
ਮੈਂ ਉਹਦਾ ਘਰ ਨੂੰ ਜਾਣਾ, ਮੈਂ ਘਰ ਕੀ ਜਾਣਾ, ਤੈਨੂੰ ਇੱਥੇ ਬੁਲਾ ਲੈਨੀ ਆ।
ਅੱਛਾ, ਜ਼ਰੂਰੀ ਕੰਮ ਹੀ ਕੋਈ?
ਆਹੋ ਮੈਂ ਤਾਂ ਪ੍ਰੀਤ ਤੈਨੂੰ ਤਾਂ ਹੀ ਘਰ ਸੱਦਿਆ ਸੀ। ਮੈਂ ਤਾਂ ਭੈਣ ਜੀ ਨਾਲ ਮੈਂ ਝਾਕੀ ਗਈ ਗੱਲ ਕਰਦੀ, ਤੇ ਮੈਂ ਕਿਹਾ ਮੈਂ ਤੇਰੇ ਨਾਲ ਹੀ ਕਰ ਲੈਨੀ ਗੱਲ। ਤੇ ਮੈਂ ਤੇ ਇਹ ਸੋਚਿਆ ਸੀ ਕਿ ਤੂੰ ਦਵਿੰਦਰ ਦਾ ਕਿਤੇ ਕਰਨਾ ਤੁਸੀਂ।
ਕਰਨ ਨੂੰ ਤੇ ਆਂਟੀ ਕਰਨਾ ਹੀ ਪੈਣਾ ਵਾ। ਪਤਾ ਕੀ ਆ, ਜ਼ਿੰਦਗੀ ਦਾ ਸਫ਼ਰ ਬੜਾ ਲੰਮਾ ਵਾ, ਇਕੱਲੀ ਦੋ ਰੋਟੀਆਂ ਦੀ ਗੱਲ ਨਹੀਂ ਹੁੰਦੀ। ਜ਼ਿੰਦਗੀ ਜਿਉਣ ਵਾਸਤੇ, ਦੁੱਖ ਸੁੱਖ ਕਰਨ ਵਾਸਤੇ ਇੱਕ ਜੀਵਨ ਸਾਥੀ ਦਾ ਹੋਣਾ ਬਹੁਤ ਜ਼ਰੂਰੀ ਆ। ਜਾਂ ਤੇ ਕੋਈ ਧੀ ਪੁੱਤ ਹੁੰਦਾ, ਉਮਰ ਅੱਧ ਪਚੱਧੀ ਹੁੰਦੀ ਤੇ ਗੱਲ ਵੱਖਰੀ ਸੀ। ਤੁਹਾਨੂੰ ਵੀ ਪਤਾ ਵਾ, ਛੇ ਮਹੀਨੇ ਸੱਤ ਤੇ ਉਹ ਵਿਆਹੀ ਰਹੀ ਆ, ਅਜੇ ਉਹਦੀ ਉਮਰ ਹੀ ਕੀ ਆ। ਪਰ ਅਸੀਂ ਜਿੰਨੀ ਵਾਰੀ ਵੀ ਉਹਦੀ ਸਲਾਹ ਲੈਂਦੇ ਹਾਂ ਨਾ, ਉਹ ਇੱਕੋ ਗੱਲ ਕਹਿ ਦਿੰਦੀ ਆ ਵੀ ਮੈਂ ਕਰਨਾ ਹੀ ਨਹੀਂ ਆ। ਇੱਕ ਦਿਨ ਇਹਦੇ ਵੀਰ ਜੀ ਵੀ ਕਹਿਣ ਡਏ ਸੀ ਵੀ ਚੰਗੇ ਭਲੇ ਰਿਸ਼ਤੇ ਆਉਣ ਡਏ ਆ, ਮੁੜ ਕੇ ਚੰਗੇ ਰਿਸ਼ਤੇ ਮਿਲਦੇ ਨਹੀਂ ਹੁੰਦੇ। ਪਰ ਮੈਂ ਵੀ ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਜ਼ਿਆਦਾ ਪ੍ਰੈਸ਼ਰ ਨਾ ਪਾਓ। ਉਹਦਾ ਜਿੱਦਾਂ ਮਨ ਹੀ ਟੁੱਟ ਗਿਆ ਵਾ। ਜਦੋਂ ਕਿਤੇ ਉਹ ਵਿਆਹ ਵਾਸਤੇ ਤਿਆਰ ਹੋਊਗੀ ਨਾ ਵੀ ਹਾਂ ਮੈਂ ਕਰ ਲੈਂਦੀ ਜਾਂ ਕਿੱਦਾਂ, ਤੇ ਹੁਣ ਫੇਰ ਹੀ ਗੱਲ ਕਰਾਂਗੇ। ਅਜੇ ਉਹ ਮੰਨਦੀ ਨਹੀਂ ਆ। ਬਾਕੀ ਤੁਸੀਂ ਆਪ ਸਿਆਣੇ, ਘਰ ਵਾਲਿਆਂ ਤੇ ਗੁਜ਼ਾਰਾ ਨਹੀਂ ਆ।
ਚਲੋ ਮੈਂ ਤੇ ਮੈਨੂੰ ਤਾਂ ਦਿਲ ਨਹੀਂ ਕਰਦਾ, ਝੱਕਦੀ ਝੱਕਦੀ ਨੇ ਮੈਂ ਵੀ ਪੁੱਛਿਆ ਖਨੀ ਕਿਹੜੇ ਮੂੰਹ ਕੂਣ।
ਕਿਉਂ, ਤੁਹਾਡੇ ਕੋਲ ਕੋਈ ਰਿਸ਼ਤਾ ਹੈਗਾ ਸੀ?
ਰਿਸ਼ਤਾ ਹੈਗਾ, ਰਿਸ਼ਤਾ ਆਪਣਾ ਬਣਿਆ ਹੀ ਆ ਮੇਰਾ ਕਿ ਜੋਬਨ ਨੂੰ ਕਰ ਦਿੰਦੇ ਆ।
ਜੋਬਨ ਨੂੰ ਇੱਥੇ ਆਇਆ ਨਾ?
ਆਹੋ ਆਹੋ, ਇੱਥੇ ਜਿਹੜਾ ਮੁੰਡਾ ਆਇਆ ਵਾ ਵੇਖਿਆ ਹੀ ਆ ਤੁਸੀਂ, ਉੱਚਾ ਲੰਮਾ ਜਵਾਨ ਵਾ।
ਹਾਂ ਹੈ ਤੇ ਸਹੀ ਆ,
ਹਾਂ, ਮੋਟਰਾਂ ਦਾ ਕਰਦਾ ਕੰਮ, ਵਾਇਰਿੰਗ ਦਾ ਕਰਦਾ ਵਾ।
ਪਰ ਮੇਰੀ ਗੱਲ ਸੁਣੋ, ਜੋਬਨ ਕੁਵਾਰਾ ਵਾ, ਅਗਲੀ ਦਾ ਕੱਲਾ ਕੱਲਾ ਪੁੱਤ ਵਾ।
ਇਹ ਵੀ ਚੱਲ
ਦਵਿੰਦਰ ਹੁਣ ਜਿੱਦਾਂ ਮਰਜ਼ੀ ਹੈ ਤੇ ਦਵਾਜੂ ਹੀ ਆ ਨਾ,
ਉਹ ਕੋਈ ਨਹੀਂ, ਏਦਾਂ ਦਾ ਨਹੀਂ ਸੋਚੀਦਾ। ਉਹਨੇ ਕਿਹਾ ਸੀ ਮੇਰੇ ਨਾਲ ਏਦਾਂ ਹੋਵੇ, ਇਹ ਤਾਂ ਮਹਾਰਾਜ ਦਾ ਭਾਣਾ ਵਾ, ਮੰਨਣਾ ਪੈਂਦਾ।
ਪਰ ਜੋਬਨ ਮੰਨ ਜੂਗਾ?
ਮੰਨ ਜੂਗਾ। ਸਾਡਾ ਮੁੰਡਾ ਮੁੰਡਿਆਂ ਵਰਗਾ ਥੋੜ੍ਹੀ ਆ ਕਿਤੇ, ਵੇਖ ਲਾ ਸਾਰੇ ਕੰਮ ਕਰੀ ਫਿਰਦਾ, ਮੋਟਰਾਂ ਦਾ ਕੰਮ, ਵਾਇਰਿੰਗ ਦਾ, ਪੈਲੀ ਬੰਨਾ ਵੀ ਹੁਣ ਮੇਰੇ ਲਾਗੇ ਸਾਂਭਣ ਡਿਆ ਈ ਓ।
ਚਲੋ
ਸਾਰਾ ਸਿਰ ਉਹਦੇ ਸਿਰ ਤੇ ਮੈਂ ਸੁੱਟਿਆ ਹੁਣ ਕੰਮ, ਤੇ ਨਾ ਕੋਈ ਵੈਲ ਨਾ ਕੁਛ, ਰੋਟੀ ਦਾ ਵਣਜਾਰਾ ਹੀ ਓ। ਉਹ ਵੀ ਮੈਂ ਆਵਾਜ਼ਾਂ ਮਾਰ ਮਾਰ ਖਾਉਣੀ ਵੀ ਰੋਟੀ ਖਾ ਲਾ ਵੇ, ਰੋਟੀ ਖਾ ਲਾ, ਖਾ ਲੈਨੇ ਮਾਸੀ ਖਾ ਲੈਨੇ।
ਚਲੋ ਕੋਈ ਗੱਲ ਨਹੀਂ ਆਂਟੀ, ਜੇ ਹਾਂ ਗੱਲ ਵਾ ਨਾ ਤੇ ਮੈਂ ਬੀਜੀ ਨਾਲ ਗੱਲ ਕਰਕੇ ਵੇਖੂੰਗੀ,
ਕੋਈ ਨਹੀਂ।
ਜੇ ਹੋ ਜੇ ਤੇ ਚੰਗਾ ਹੀ ਆ। ਗੁਰਸਿੱਖ ਵਾ, ਗੁਰਸਿੱਖ ਮੁੰਡੇ ਅੱਜ ਕੱਲ੍ਹ ਲੱਭਦੇ ਨਹੀਂ ਆ।
ਆਹੋ, ਨਹੀਂ ਮੈਨੂੰ ਵੀ ਚੰਗੀ ਲੱਗੀ ਕੁੜੀ, ਮੈਂ ਕਿਹਾ ਮ- ਦੰਦ ਤੋਂ ਦੰਦ ਨਹੀਂ ਚੁੱਕਦੀ, ਕੰਮ ਧੰਦਾ ਵੀ ਮੈਂ ਕਰਦੀ ਵੇਖਨੀ ਨਾ ਫਿਰਦੀ ਤੁਰਦੀ, ਮੈਨੂੰ ਬੜੀ ਪਿਆਰੀ ਲੱਗਦੀ ਆ।
ਨਹੀਂ ਨਹੀਂ, ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਨੂੰ ਕਿਹੜਾ ਕੋਈ ਲੁਕਿਆ ਬੂਹੇ ਨਾ ਬੂਹਾ ਵਾ।
ਤੇ ਕੁੜੀਆਂ ਵਾਲਾ ਉਹਦਾ ਸੁਭਾਅ ਨੀ ਗਾ, ਹੈਂ, ਨਾ ਕਿਸੇ ਨਾਲ ਆਉਣਾ ਨਾ ਜਾਣਾ ਨਾ ਬਹਿਣਾ ਕਿਸੇ ਨਾਲ, ਨਾ ਫਿਰਨਾ ਨਾ ਤੁਰਨਾ।
ਨਹੀਂ ਨਹੀਂ, ਕੁੜੀਆਂ ਵਾਲਾ ਨਹੀਂ।
ਮੈਂ ਤਾਂ ਆਇਆ ਨੀ ਵੀ ਨਿੱਘੇ ਸੁਭਾਅ ਦੀ ਆ।
ਹਾਂਜੀ,
ਤੇ ਚੱਲ ਮੇਰਾ ਭਣੇਵਾਂ ਵੀ, ਮੇਰੀ ਭੈਣ ਔਖੀ, ਚੱਲ ਉਹ ਵੀ ਕਿਤੇ ਪੱਕੀਆਂ ਖਾਊਗੀ, ਤਾਂ ਕਰਕੇ ਮੈਂ ਕਹਿਣ ਡਈ ਤੇ ਚੱਲ ਕਰਿਓ ਸਲਾਹ।
ਨਿੱਘੇ ਸੁਭਾਅ ਦੀ ਉਹ ਤੇ ਚਲੋ ਕਰਮ ਹੁੰਦੇ ਉਹਦੇ ਕਰਮਾਂ 'ਚ ਲਿਖਿਆ ਹੋਊਗਾ ਇਹ। ਹਾਂਜੀ, ਤੇ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਕਰੂੰਗੀ ਬੀਜੀ ਦੇ ਨਾਲ ਹੌਲੀ ਜਿਹੀ।
ਚਾਹ ਘੁੱਟ ਪੀ ਲਾ, ਮੈਂ ਬਣਾਉਣੀ। ਤੂੰ ਕਿਹੜੀ ਤੁਰੀ ਆਉਂਦੀ, ਮੈਂ ਘੁੱਟ ਕੇ ਬਣਾਉਣੀ।
ਨਾ ਨਾ, ਮੇਰੀ ਗੱਲ ਸੁਣੋ, ਸੁੱਖ ਗਈ ਸੀ ਨਾ ਤੇ ਬੈਠੀਆਂ ਸੀ ਦੋਵੇਂ, ਮੈਂ ਵੀ ਨਹਾ ਕੇ ਹਟੀ ਹੁਣੇ ਹੀ ਅਜੇ ਬਣਾਈ ਆ, ਇਹਨਾਂ ਨੂੰ ਪਿਆਲੀ ਮੈਂ ਵੀ।
ਹਾਂ ਹਾਂ ਹਾਂ, ਹਾਏ ਨੀ ਤੂੰ ਕਿਹੜੀ ਤੁਰੀ ਰਹੀ ਨੀ, ਮੈਂ ਸੁਣਾ ਘੱਲਿਆ ਤੇ ਪ੍ਰੀਤ ਤੂੰ ਆਈ ਸਾਡੇ ਘਰ।
ਕੋਈ ਗੱਲ ਨਹੀਂ ਆਂਟੀ, ਪਤਾ ਕੀ ਆ, ਨਿੱਕੀ ਨਿੱਕੀ ਦਿਨ ਵਾ ਤੇ ਸਾਰੀ ਦਿਹਾੜੀ ਘਰੇ ਹੀ ਲੰਘ ਜਾਂਦੀ ਕੰਮਾਂ 'ਚ ਹੀ।
ਹਾਂ ਹਾਂ,
ਬਾਕੀ ਆਉਣ ਨੂੰ ਤਾਂ ਕਈ ਵਾਰੀ ਬੜਾ ਜੀ ਕਰੂਗਾ, ਚਲੋ ਕਈ ਵਾਰੀ ਅੱਗੇ ਮੈਂ ਆ ਵੀ ਜਾਂਦੀ ਰਹੀ ਹਾਂ, ਹੁਣ ਹੀ ਨਹੀਂ ਮੇਰੇ ਕੋਲ ਆਇਆ ਗਿਆ।
ਮੇਰਾ ਵੀ ਜੀ ਕਰਦਾ ਰਹਿੰਦਾ, ਠੰਡ ਤੋਂ ਡਰਦੀ ਨਿਕਲਦੀ ਨਹੀਂ।
ਕੋਈ ਨਹੀਂ, ਤੁਹਾਡਾ ਸੁਨਾ ਮੈਂ ਬੀਜੀ ਨੂੰ ਦਊਂਗੀ ਤੇ ਹਾਂ ਚੰਗਾ।
ਚੱਲ ਜ਼ਰੂਰ ਹੀ ਦਈ ਮੇਰੀ ਧੀ ਸੁਣਾ ਚੰਗਾ। ਹਾਂ,
ਤੇ ਉਹ ਕਲਾ ਦਿਓ ਦਵਿੰਦਰ ਨੂੰ ਵੀ, ਵੀਰ ਉਹਦਾ ਆਇਆ ਸੀ ਤੇ ਪੁੱਛਣ ਡਿਆ ਸੀ।
ਕਲਾਉਂਗੀ ਕਲਾਉਂਗੀ ਕਲਾਉਂਗੀ।
ਚੱਲ ਚੰਗਾ, ਫੇਰ ਆਉਂਗੀ ਸੁੱਖ ਮੈਂ।
ਦਵਿੰਦਰ ਚੱਲੀ ਆ?
ਹਾਂਜੀ ਆਂਟੀ, ਚੱਲੀ ਆ।
ਚੱਲ ਤੇਰੀ ਭਰਜਾਈ ਆਈ ਤੇ ਆਖਣ ਡਈ ਵੀ ਉਹਨੂੰ ਘੱਲੀ।
ਲੈ ਅਸੀਂ ਇੰਨਾ ਗੱਲਾਂ ਚ ਲੀਨ ਹੋਏ ਆ, ਸਾਨੂੰ ਪਤਾ ਹੀ ਨਹੀਂ ਵੀ ਭਾਬੀ ਆਣ ਕੇ ਵੀ ਚੱਲ ਗਏ ਆ।
ਲੈ।
ਚਲੋ ਠੀਕ ਆ, ਫੇਰ ਮਾਰੂ ਗੇੜਾ।
ਹਾਂ ਹਾਂ ਪੁੱਤ ਜਾਓ, ਸੁਣਾ ਦਿੱਤਾ ਉਹਨੇ।
ਹਾਂ
ਚੱਲੇ ਜੋ?
ਹਾਂਜੀ, ਉਹ ਨਾ ਭਾਬੀ ਜੀ ਆਏ ਸੀ ਤੇ ਉਹ ਕਹਿਣ ਡਏ ਸੀ ਵੀ ਵੀਰ ਜੀ ਬੁਲਾਉਣ ਡਏ ਆ, ਤੇ ਮੈਂ ਕਾਫੀ ਟਾਈਮ ਬਹਿ ਲਿਆ, ਸੁੱਖ ਲੱਗ ਗਈ, ਮੈਂ ਕਿਹਾ ਚਲੋ ਚੱਲਦੀ ਆ।
ਜਾਂਦੇ ਨਹੀਂ ਹੁਣ ਉੱਥੇ ਤੁਸੀਂ ਉੱਥੇ?
ਸਲਾਈ ਤੇ?
ਹਾਂ।
ਨਹੀਂ ਨਹੀਂ ਜਾਣੀ ਸਲਾਈ ਤੇ ਤੇ ਮੈਂ ਜਾਂਦੀ ਆ।
ਅੱਛਾ।
ਹਾਂਜੀ। ਤੇ
ਕੋਈ ਨਹੀਂ, ਮੈਂ ਵੀ ਜਾਂਦਾ ਉਧਰ ਨੂੰ, ਮੈਨੂੰ ਦੱਸ ਦਿਆ ਕਰੋ, ਮੈਂ ਲੈ ਜਾਇਆ ਕਰੂੰਗਾ ਕਿਸੇ ਵੇਲੇ। ਤੇ ਚਾਹ ਪੀ ਲੈਣੀ।
ਨਹੀਂ ਨਹੀਂ ਕੋਈ ਨਹੀਂ। ਨਹੀਂ ਨਹੀਂ, ਚਾਹ ਤੁਸੀਂ ਆ ਜਾਇਓ, ਤੁਹਾਨੂੰ ਬਣਾ ਕੇ ਪਿਆਉਂਗੀ ਗੁੜ ਦੀ।
ਉਹ ਤੇਰੇ ਭਰਾ ਤੋਂ ਬੜਾ ਡਰ ਆਉਂਦਾ ਵਾ, ਉਹਦਾ ਸੁਭਾਅ ਹੋਰ ਹਿਸਾਬ ਦਾ ਵਾ।
ਉਹ ਨਹੀਂ ਨਹੀਂ, ਵੈਸੇ ਹੀ ਉਹਨਾਂ ਦਾ ਸੁਭਾਅ ਗਰਮ ਆ, ਪਰ ਉਹ ਹੈ ਨਹੀਂ ਇਹੋ ਜਿਹੇ। ਆ ਜਾਇਓ ਕੋਈ ਨਹੀਂ।
ਤੇ ਪੀ ਕੇ ਜਾਣੀ ਚਾਹ?
ਨਹੀਂ ਨਹੀਂ, ਆਂਟੀ ਤੇ ਕਹਿਣ ਡੇ ਸੀ ਚਾਹ ਬਣਾਉਣੇ ਆ, ਤੇ ਮੈਂ ਕਹਿੰਦੀ ਵੀ ਨਹੀਂ, ਭਾਬੀ ਆਏ ਸੀ ਨਾ, ਤੇ ਫਿਰ ਵੀਰ ਜੀ ਕੰਮ ਹੋਣਾ ਜ਼ਰੂਰੀ ਕੋਈ, ਤੇ ਤਾਂ ਕਰਕੇ।
ਹੂੰ।
ਕੋਈ ਨਹੀਂ, ਆ ਜਾਇਓ ਤੁਸੀਂ।
ਉਹ ਫੋਨ ਨਹੀਂ ਰੱਖਿਆ ਕੋਲ?
ਫੋਨ ਹੈਗਾ ਘਰਾਂ ਹੀ ਆ।
ਅੱਛਾ, ਨੰਬਰ ਦਿਓ ਫਿਰ ਮੈਂ ਆਉਂਗਾ ਕਿਸੇ ਵੇਲੇ।
ਹਾਂਜੀ, ਕੋਈ ਨਹੀਂ, ਦੇ ਦੂੰਗੀ।